ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਭੱਠੇ ਤੇ ਇੱਟ ਭਰਨ ਆਇਆ ਸੀ ਤੇ ਇੱਥੇ ਆਪਾਂ ਨੂੰ ਮਿਲਿਆ ਇਹ ਛੋਟਾ ਟਰੈਕਟਰ, ਜਿਹੜਾ ਕਿ ਬਾਗਬਾਨੀ ਦੇ ਵਿੱਚ ਜ਼ਿਆਦਾਤਰ ਵਰਤਿਆ ਜਾਂਦਾ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਇਹਦੇ ਵਿੱਚ ਕੀ ਕੀ ਖਾਸੀਅਤ ਹੈ, ਕੀ ਕੀ ਇਹਦੇ ਵਿੱਚ ਫੰਕਸ਼ਨ ਦਿਖਾਏ ਗਏ ਨੇ ਕੰਪਨੀ ਵੱਲੋਂ। ਸਭ ਤੋਂ ਪਹਿਲਾਂ ਤਾਂ ਇਹ ਦੇਖੋ ਜੀ, kabota ਕੰਪਨੀ ਦਾ ਇਹ ਟਰੈਕਟਰ ਹੈ, kabota ਇਨ ਜਾਪਾਨ, ਜਿੱਥੇ ਤੁਸੀਂ ਦੇਖ ਸਕਦੇ। ਪਹਿਲਾਂ ਤੁਹਾਨੂੰ ਅੱਗੇ ਪਿੱਛੋਂ ਦਿਖਾਉਣਾ ਇਹਦੇ ਬਾਰੇ। ਬਹੁਤ ਹੀ ਜ਼ਿਆਦਾ ਤਕਨੀਕ ਨਾਲ ਬਣਾਇਆ ਗਿਆ ਜਾਪਾਨ ਦੀ ਕੰਪਨੀ ਵੱਲੋਂ। ਤਕਰੀਬਨ ਆਪਣੇ ਜਿਹੜੇ ਵੱਡੇ ਟਰੈਕਟਰ ਜਿਹੜੇ ਫੰਕਸ਼ਨ ਉਹਨਾਂ ਦੇ ਵਿੱਚ ਦਿੱਤੇ ਹੋਏ, ਇਹਦੇ ਵਿੱਚ ਤਕਰੀਬਨ ਉਹ ਸਾਰੇ ਹੀ ਫੰਕਸ਼ਨ ਦਿੱਤੇ ਹੋਏ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕੀਤੀ ਜਾਵੇ ਤਾਂ ਇਹਦੇ ਐਮ ਆਰ ਐਫ ਦੇ ਟਾਇਰ ਦਿੱਤੇ ਹੋਏ, ਜਿਹੜੇ ਕਿ ਅੱਠ ਤਿੰਨ ਵੀਹ ਦੇ ਐਮ ਆਰ ਐਫ ਦੇ ਟਾਇਰ ਨੇ। ਤੇ ਅਗਲੇ ਟਾਇਰ ਹੈਗੇ ਜਿਹੜੇ ਇਹਦੇ, ਇਹ ਵੀ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਇੱਕ ਸੌ ਅੱਸੀ ਪਚਾਸੀ ਬਾਰਾਂ, ਬਾਰਾਂ ਨੰਬਰ ਦੇ ਟਾਇਰ। ਤੇ ਬਹੁਤ ਹੀ ਜ਼ਿਆਦਾ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਇਹਦੀ, ਸੋਹਣਾ ਵੀ ਬਹੁਤ ਹੈ ਟਰੈਕਟਰ। ਤੇ ਦੂਸਰੀ ਗੱਲ ਇਹਦੇ super draft control, power steering, eco P T O. Look ਤੁਸੀਂ ਦੇਖ ਸਕਦੇ, ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਬਹੁਤ ਹੀ ਜ਼ਿਆਦਾ ਹੈਵੀ ਤਰੀਕੇ ਨਾਲ ਬਣਾਇਆ ਹੋਇਆ। ਜੇ ਗੇਅਰਾਂ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਤਿੰਨ ਗੇਅਰ ਦਿੱਤੇ, ਇੱਕ ਰਿਵਰਸ ਦਿੱਤਾ ਹੋਇਆ। ਤੇ ਦੂਜੀ ਗੱਲ ਇਹਦੇ ਹਾਈ, ਲੋ, ਮੀਡੀਅਮ, ਜਿਹੜੇ ਕਿ ਬਹੁਤ ਜ਼ਿਆਦਾ ਮੇਨ ਇਹਦੇ ਗੇਅਰ ਦਿੱਤੇ ਹੋਏ ਨੇ। ਪੀਟੀਓ ਦੇਖੋ, ਪੰਜ ਸੌ ਚਾਲੀ ਚੱਕਰ, ਸੱਤ ਸੌ ਪੰਜਾਹ ਚੱਕਰ, ਪੂਰੀ ਤਕਨੀਕ ਦੇ ਨਾਲ ਲੈਸ ਹੈ ਟਰੈਕਟਰ। ਹਾਂ, ਮਗਰ ਰੂਟਾਵੇਟਰ ਤੁਸੀਂ ਦੇਖ ਸਕਦੇ, ਸਾਢੇ ਤਿੰਨ ਫੁੱਟਾ ਰੂਟਾਵੇਟਰ, ਜਿਹੜਾ ਕਿ ਇਹ ਬਹੁਤ ਹੀ ਜ਼ਿਆਦਾ ਆਸਾਨੀ ਦੇ ਨਾਲ ਚਲਾ ਲੈਂਦਾ, ਇਹ ਤੁਸੀਂ ਦੇਖ ਸਕਦੇ। ਪਲੱਸ ਪਾਵਰ ਸਟੀਅਰਿੰਗ ਵੀ ਹੈ ਟਰੈਕਟਰ, ਪਾਵਰ ਸਟੀਅਰਿੰਗ ਟਰੈਕਟਰ ਹੈ।
four by four four by four tractor ਹੈ। ਖਾਸੀਅਤ ਤਾਂ ਇਹਦੇ 'ਚ ਤਕਰੀਬਨ ਪੂਰੀਆਂ ਹੀ ਦਿੱਤੀਆਂ ਹੋਈਆਂ, ਬਹੁਤ ਜ਼ਿਆਦਾ ਹੀ ਖਾਸੀਅਤ ਦਿੱਤੀ ਹੋਈ। Four by four, three speed, high, low, medium, P T O ਦੇ ਡਬਲ ਚੱਕਰ ਦਿੱਤੇ ਹੋਏ, ਪੰਜ ਸੌ ਚਾਲੀ, ਸੱਤ ਸੌ ਪੰਜਾਹ, ਜਿਹੜੇ ਕਿ ਆਮ ਟਰੈਕਟਰ ਵਿੱਚ ਇੰਨੇ ਫੰਕਸ਼ਨ ਨਹੀਂ ਹੁੰਦੇ। ਆਪਾਂ ਨੋਰਮਲ ਵੀ ਲੈਂਦੇ ਆ, ਇੰਨੀ ਇੰਨੇ ਜਿਹੜੇ ਫੰਕਸ਼ਨ ਉਹ ਦਸ ਲੱਖ ਦੇ ਟਰੈਕਟਰ ਵਿੱਚ ਆਉਂਦੇ ਹੈਗੇ, ਦਸ ਤੋਂ ਬਾਰਾਂ ਲੱਖ ਦੇ ਟਰੈਕਟਰ ਦੇ ਵਿੱਚ। ਬਹੁਤ ਸੋਹਣਾ ਟਰੈਕਟਰ ਡਿਜ਼ਾਈਨ ਕੀਤਾ ਹੋਇਆ। ਜ਼ਿਆਦਾਤਰ ਇਹ ਖਾਸ ਕਰ ਪਹਾੜੀ ਇਲਾਕਿਆਂ ਦੇ ਵਿੱਚ ਤਾਂ ਇਹਦੀ ਜ਼ਿਆਦਾ ਹੀ ਵਰਤੋਂ ਕੀਤੀ ਜਾ ਸਕਦੀ। ਅਗਰ ਕਿਸੇ ਕੋਲ ਖੇਤੀ ਘੱਟ ਹੈ, ਉਹ ਵੀ ਇਹਨੂੰ ਲੈ ਸਕਦਾ, ਪਰ ਜ਼ਿਆਦਾਤਰ ਪਹਾੜੀ ਇਲਾਕਿਆਂ ਵਿੱਚ ਜਾਂ ਬਾਗਬਾਨੀ, ਜਿੱਥੇ ਜ਼ਿਆਦਾ ਬਾਗ, ਬੂਟੇ, ਦਰਖਤ ਲਾਏ ਹੁੰਦੇ ਫਲ ਫਰੂਟਾਂ ਦੇ, ਉੱਥੇ ਜ਼ਿਆਦਾਤਰ ਵਰਤਿਆ ਜਾਂਦਾ ਇਹ ਟਰੈਕਟਰ।